ਸਤਿ ਸ਼੍ਰੀ ਅਕਾਲ, pb ਬੱਤੀ nawanshahr ਦੇਖ ਰਹੇ ਹੋ, ਮੈਂ dinesh suri. ਸਾਥੀਓ, ਇਸ ਸਮੇਂ ਅਸੀਂ ਥਾਣੇ ਦੇ ਬਿਲਕੁਲ ਨਜ਼ਦੀਕ ਮੌਜੂਦ ਹਾਂ ਮੁੱਖ ਮਾਰਗ ਤੇ, ਔਰ ਗੁਰਮੇਲ ਸਰ ਵੱਲੋਂ ਇੱਕ ਕਾਰਵਾਈ ਕੀਤੀ ਜਾ ਰਹੀ ਹੈ। ਜਿਹੜੇ tipper ਨੌਂ ਵਜੇ ਤੋਂ ਪਹਿਲਾਂ ਸ਼ਹਿਰ 'ਚ ਦਾਖਲ ਹੁੰਦੇ ਆ, ਦੇਖੋ ਉਹਨਾਂ ਦਾ chalaan ਕੱਟਿਆ ਜਾ ਰਿਹਾ। ਔਰ ਕਈ ਸਾਰੇ ਜਿਹੜੇ tipper ਇੱਥੋਂ ਲੰਘੇ ਆ, ਗੁਜ਼ਰੇ, ਉਹਨਾਂ ਦੇ ਜਿਹੜੇ chalaan ਕੱਟੇ ਗਏ ਆ, ਹਜ਼ਾਰ ਰੁਪਇਆ ਫਾਈਨ ਲੱਗਿਆ। ਔਰ ਉਮੀਦ ਕਰਦੇ ਆ ਕਿ ਜਿਹੜੇ tipper ਚਾਲਕ ਹੈ ਜਾਂ ਜਿਨ੍ਹਾਂ ਨੇ ਹਨੇਰੀ ਲਿਆਂਦੀ ਪਈ ਆ, ਹਨੇਰਗਰਦੀ ਠਾਲੀ ਪਈ ਹੈ, ਆ ਦੇਖੋ ਕੋਈ ਵੀ tipper ਜਿਹੜਾ ਆ ਉਹਨੂੰ ਬਖਸ਼ਿਆ ਨਹੀਂ ਜਾ ਰਿਹਾ। ਗੁਰਮੇਲ ਜੀ ਟ੍ਰੈਫਿਕ police ਤੋਂ ਆਪਣੀ ਡਿਊਟੀ ਇਮਾਨਦਾਰੀ ਨਾਲ ਨਿਭਾ ਰਹੇ ਆ। ਨੌਂ ਵਜੇ ਤੋਂ ਪਹਿਲਾਂ ਪਹਿਲਾਂ ਜਿਹੜੇ ਵੀ tipper ਇੱਥੋਂ ਮਤਲਬ ਸ਼ਹਿਰ ਦੇ ਅੰਦਰ ਦਾਖਲ ਹੋਣਗੇ, ਉਹਨਾਂ ਦਾ chalaan ਕਹਿੰਦੇ ਕੀਤਾ ਜਾਵੇਗਾ। ਬਾਕੀ ਦੇਖਦੇ ਹੁਣ ਡਰਾਈਵਰ ਇਸ ਗੱਲ ਨੂੰ ਕਿੰਨੀ ਕੁ ਸਮਝਦੇ ਆ। ਤਾਂ ਕੱਲਾ ਕੱਲਾ tipper ਚਾਲਕ ਆਪ ਹੀ ਜਿਵੇਂ ਪੋਲੀਓ ਦੀਆਂ ਬੂੰਦਾਂ ਪੀਂਦੇ ਹੁੰਦੇ ਆ, ਆਰਾਮ ਨਾਲ ਆ ਕੇ ਆਪਣਾ chalaan ਕਟਾਈ ਜਾ ਰਿਹਾ। ਜੀ ਸਰ, ਅੱਜ ਦੀ ਕਾਰਵਾਈ ਬਾਰੇ ਜਾਣਕਾਰੀ ਦਿਓ ਜੀ।
ਇਹਨਾਂ ਜਿੰਨੇ ਕੁ tipper ਨੇ ਸਾਰਿਆਂ ਨੂੰ ਅਵੇਅਰ ਕੀਤਾ ਹੋਇਆ, ਬੋਰਡ ਲਾਇਆ ਵਾ ਨੌ ਵਜੇ ਤੋਂ ਪਹਿਲਾਂ ਕਿਸੇ ਨੇ nawanshahr ਨੂੰ ਨਹੀਂ ਜਾਣਾ, No Entry ਹੈ।
ਜੀ।
ਫੇਰ ਵੀ ਕੋਈ tipper ਜਿਹੜਾ ਰੇਲਵੇ ਰੋਡ ਵੱਲ ਤੋਂ ਜਾਂ ਸੈਣੀ ਸੈਣੀ ਹਸਪੀਟਲ ਸਾਈਡ ਤੋਂ ਜਿਹੜੇ ਆਏ ਨਾ ਇਹ tipper ਸੱਤ ਅੱਠ ਦਾ, ਇਹਨਾਂ ਸਾਰੇ chalaan ਕੀਤੇ ਆ ਜੀ ਹਜ਼ਾਰ ਹਜ਼ਾਰ ਰੁਪਏ।
ਅਰੇ ਨਾ ਜਾਵੇ ਜੀ ਆ ਵੀਰੋ। ਜੀ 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 ਅੱਜ ਮੈਂ ਸਰ ਲਾਈਟਾਂ ਜਿਹੜੀਆਂ
ਹਾਂ, ਇਹਨਾਂ ਬਾਰੇ ਵੀ ਹੁਣ ਆਪਾਂ ਮਾਨ ਜੋ ਆਪਣੇ ਲੋਕਾਂ ਦੀ ਪਾਲਣਾ ਕਰਦੇ ਹਾਂ, ਗਾਹਾਂ ਇਹਨਾਂ ਦੇ ਵੀ chalaan ਕੱਟਾਂਗੇ ਜੇ ਕੋਈ ਅਨਆਥੋਰਾਈਜ਼ ਲਾਈਟਾਂ ਨੇ ਜਾਂ ਅਨਆਥੋਰਾਈਜ਼ ਕਿਸੇ ਨੇ ਟਾਇਰ ਪਾਏ ਹੋਏ ਨੇ, ਤੇ ਉਹਨਾਂ ਦੇ ਕਾਨੂੰਨ ਅਨੁਸਾਰ ਉਹਨਾਂ ਦੇ ਸਾਰੇ ਦੀ ਕਾਰਵਾਈ ਹੋਊ।
ਜੀ, ਉਹ tipper ਬਚ ਨਾ ਜਾਣ ਜੀ, ਤਾਂ tipper ਬਚ ਨਾ ਜਾਣ। ਨੌਂ ਵਜੇ ਤੋਂ ਪਹਿਲਾਂ ਪਹਿਲਾਂ ਜਿਨ੍ਹਾਂ ਨੇ ਐਂਟਰੀ ਮਾਰੀ ਹੋਈ ਹੈ ਉਹਨਾਂ ਦੇ ਜਿਹੜੇ chalaan ਕੱਟੇ ਜਾ ਰਹੇ ਆ, ਔਰ ਅੱਛੀ ਕਾਰਵਾਈ ਹੈ, ਸ਼ਲਾਘਾਯੋਗ ਕਾਰਵਾਈ ਹੈ। ਹਾਲਾਂਕਿ ਤੁਹਾਡੀ ਐਂਟਰੀ ਕਿੰਨੇ ਵਜੇ ਦੀ ਹੈ? ਸਵਾ ਅੱਠ ਵਜੇ ਦੀ ਕਿਤੇ ਐਂਟਰੀ ਹੋ ਗਈ?
ਨੌ ਵਜੇ ਨੌ ਬੋਰਡ ਨਹੀਂ ਲੱਗਿਆ ਉੱਥੇ ਨੌ ਵਜੇ ਦਾ? ਆਪਣੀ ਮਰਜ਼ੀ ਨਾਲ ਆਉਂਦੇ ਨਾ, ਆਪਣੀ ਮਰਜ਼ੀ ਨਾਲ ਤੁਰੇ ਆਉਂਦੇ।
ਆਪਣੀ ਮਰਜ਼ੀ, ਇੱਕ ਮਿੰਟ ਨਹੀਂ ਤੁਰੇ, ਚਾਹੇ ਪੰਦਰਾਂ ਮਿੰਟ ਹੋ ਗਏ ਹੁਣ ਫੋਟੋ।
ਪਿੱਛੇ ਬੋਰਡ ਲੱਗਾ ਨੌਂ ਵਜੇ ਤੋਂ ਪਹਿਲਾਂ ਐਂਟਰੀ ਨਹੀਂ,
ਭਾਈ ਸਾਹਿਬ, ਸਵਾ ਅੱਠ ਵਜੇ ਛੱਡਿਆ ਤਾਂ ਹੀ ਆਇਆ।
ਉਹ ਛੱਡੀ ਜਾਣ ਕੇ।
ਕਿਹਨੇ ਛੱਡਿਆ ਉੱਥੋਂ?
police ਵਾਲੇ ਨੇ ਜਿਹੜੇ ਮੁਲਾਜ਼ਮ ਤੋਂ ਆਏ, ਉਹ ਤਾਂ ਹੀ ਆਏ ਆ, ਆਪਣੀ ਮਰਜ਼ੀ ਥੋੜ੍ਹੇ ਆਏ ਅਸੀਂ।
ਚਲੋ ਹੁਣ ਇਹ ਪ੍ਰਸ਼ਾਸਨ ਦੀ ਕਾਰਵਾਈ ਹੈ, ਤੁਸੀਂ ਨੌਂ ਵਜੇ ਤੋਂ ਪਹਿਲਾਂ ਤੇ chalaan ਕੱਟ ਹੋਊਗਾ, ਪਿੱਛੇ ਦੱਸ ਦਿਓ ਜਾ ਕੇ। ਲਓ ਜੀ, ਪ੍ਰਸ਼ਾਸਨ ਦੀ ਸਖਤ ਕਾਰਵਾਈ ਹੈ। ਹਾਲਾਂਕਿ ਹਾਂ ਕਿੱਦਾਂ
ਪ੍ਰਸ਼ਾਸਨ ਕੀ ਕਹਿੰਦਾ ਯਾਰ?
ਤੁਹਾਨੂੰ ਕੌਣ ਕਹਿੰਦਾ ਸਵਾ ਅੱਠ ਵਜੇ ਚੱਲ ਜਾਓ?
ਉਹ ਛੱਡੀਆਂ ਤਾਂ ਹੀ ਆਇਆ, ਆਪਣੀ ਮਰਜ਼ੀ।
ਕੌਣ ਛੱਡਦਾ?
police ਵਾਲੇ ਛੱਡੀਆਂ
ਹੁਣ ਜਾ ਕੇ ਉਹਨਾਂ ਨੂੰ ਦੱਸਿਓ ਕਿ ਨੌਂ ਵਜੇ ਤੋਂ ਪਹਿਲਾਂ chalaan ਕੱਟ ਹੁੰਦਾ।
ਵੀਡੀਓ ਬਣਾ ਲਓ ਬੱਚੇ ਕਰਕੇ।
ਵੀਡੀਓ ਬਣਾਉਣੀ ਆ, ਰੋਕ ਲਊਂਗਾ, ਰੋਕ ਲਊਂਗਾ।
ਗੱਡੀਆਂ ਦੁਆਰੇ ਆਉਂਦੀਆਂ ਮੈਂ।
ਬਾਕੀ ਭਾਰੀ ਕਹੋ ਧੱਕਾ ਚੱਲਦਾ ਗੱਡੀਆਂ ਵਾਲੇ,
ਫਿਰ ਦੱਸੋ ਕੌਣ, ਦੱਸੋ ਕਿਹਦੀ ਚੱਲਦੀ ਆ, ਦੱਸੋ ਕਿਹਦੀ ਤੁਸੀਂ ਨਹੀਂ ਕਰਦੇ ਧੱਕਾ?
ਹੈ ਧੱਕਾ ਆ ਧੱਕਾ। ਆਏ ਨਹੀਂ ਧੱਕਾ ਕਰਦੇ, ਗੱਡੀਆਂ ਦਾ ਧੱਕਾ ਹੋਇਆ ਕਰਦਾ।
ਕੌਣ ਕੌਣ ਧੱਕਾ ਕਰਦਾ?
ਸਾਰੇ ਕਰੇ ਕਰਦੇ ਆ, ਤੁਸੀਂ ਵੀ ਕਰੇ ਕਰਦੇ ਹੋ, ਆਮ ਲੋਕ ਸਾਰੇ ਕਰਦੇ ਆ।
ਅਸੀਂ ਅਸੀਂ ਤਾਂ ਸਾਡੇ ਸ਼ਹਿਰ 'ਚ ਲੋਕ ਤਰਾਹ ਤਰਾਹ ਕਰਦੇ ਨੌ ਵਜੇ ਤੋਂ ਪਹਿਲਾਂ, ਤੁਸੀਂ ਹਨੇਰੀ ਅੰਗਰੋਂ ਲੈ ਕੇ ਆਉਂਦੇ ਆ।
ਜਿਹੜਾ ਆਕਾ ਸਿਆਲਾ ਵੈਸੇ ਨੌ ਅੱਠ ਵਜੇ ਰੋਡ ਖੋਲ੍ਹਦੇ ਹਰ ਜਗ੍ਹਾ। ਇਹ ਤੇ ਇੱਕ ਨਵਾਂ ਕਿੰਨਾ ਸਿਟੀ ਆ, ਐਨੇ ਸਿਟੀ ਆ ਵੱਡੇ, ਅੱਠ ਵਜੇ ਸਾਰੇ No Entry ਖੋਲ ਜਾਂਦੀ ਆ।
ਬਾਬਾ ਜੀ, ਨੌ ਵਜੇ ਤੋਂ ਪਹਿਲਾਂ ਐਂਟਰੀ ਨਹੀਂ ਆ, ਨੌ ਵਜੇ ਤੋਂ ਪਹਿਲਾਂ ਐਂਟਰੀ ਨਹੀਂ ਆ, ਡਿਊਟੀ ਕਰਨ ਦੋ।
ਟਾਈਮ ਦਾ ਕੰਮ ਕਰੋ, ਬੰਦ ਬੈਠੇ ਨੇ ਉਹਦੇ।
ਤੁਸੀਂ ਹੌਲੀ ਚਲਾਇਆ ਕਰੋ, ਬੰਦਿਆਂ ਕਰੋ ਚਲਾਇਆ ਕਰੋ। ਸਰ ਇਹਦਾ ਵੀ ਕਰਤਾ ਜੀ।
ਉਹ ਸਾਰੇ ਬਹੁਤ ਹੋ
ਜੀ
ਸਵਾ ਅੱਠ, ਕਈ ਜਗ੍ਹਾ ਜਗੀ ਅੱਠ ਵਜੇ ਤੱਕ, ਸਾਡੇ ਡੀਸੀ ਸਾਹਿਬ ਦੇ ਹੁਕਮ ਨਾਲ ਨੌ ਵਜੇ ਚੱਲਦੀ ਹੈ ਜੀ, ਭਾਵੇਂ ਸਰਦੀਆਂ ਨੇ।
ਜੀ
ਜਦੋਂ ਅਗਲਾ ਹੁਕਮ ਆਊਗਾ, ਜੇ ਅੱਠ ਵਜੇ ਹੋਊਗੀ ਤਾਂ ਫਿਰ ਅੱਠ ਵਜੇ ਛੱਡ ਦਿਆ ਕਰਾਂਗੇ।
ਅੱਛਾ, ਜਿੱਦਾਂ ਹੁਕਮ ਹੋਊਗਾ ਤੁਸੀਂ ਤਾਂ ਉੱਦਾਂ ਕਰਨਾ ਜੀ, ਤੁਸੀਂ ਤਾਂ ਹੁਕਮ ਦੀ ਪਾਲਣਾ ਕਰਨੀ ਹੈ ਜੀ।
ਹਾਂ।
ਤਾਂ ਜਿਹੜੇ tipper ਆ ਉਹਨਾਂ ਦੇ chalaan ਕੱਟੇ ਜਾ ਰਹੇ ਆ ਔਰ ਇੱਥੋਂ ਇੱਕ ਮੈਸੇਜ ਕਲੀਅਰ ਹੋਣਾ ਚਾਹੀਦਾ ਕਿ ਜਿਹੜੇ ਨੌ ਵਜੇ ਤੋਂ ਪਹਿਲਾਂ ਐਂਟਰੀ ਮਾਰਨਗੇ ਉਹਨਾਂ ਦੇ ਜਿਹੜੇ chalaan ਕੱਟੇ ਜਾਣਗੇ। ਗੁਰਮੇਲ ਸਰ ਨੇ ਜਿਹੜੀ ਗੱਲ ਦੱਸੀ ਹੈ ਔਰ ਇਸ ਗੱਲ ਦੀ ਪਾਲਣਾ ਵੀ ਕਰਨੀ ਚਾਹੀਦੀ ਹੈ tipper ਚਾਲਕਾਂ ਨੂੰ। ਇਹ ਮੈਸੇਜ ਜਿਹੜਾ ਅੱਜ ਕਲੀਅਰ ਹੋ ਗਿਆ, ਮੈਸੇਜ ਇੱਕ ਤਰ੍ਹਾਂ ਦਾ ਡਿਲੀਵਰ ਕੀਤਾ ਗਿਆ, ਤਾਂ ਪਾਲਣਾ ਕਰਨੀ ਚਾਹੀਦੀ ਹੈ ਜੀ। ਬਹੁਤ ਸ਼ੁਕਰੀਆ। ਸੋ ਇਹ ਸਥਿਤੀ ਜਿਹੜੀ ਅਸੀਂ ਤੁਹਾਨੂੰ ਬੱਸ ਅੱਡੇ ਦੇ ਨਜ਼ਦੀਕ ਤੋਂ ਲੈ ਕੇ ਆ ਲਾਈਟਾਂ ਤੱਕ ਦੀ ਦਿਖਾ ਰਹੇ ਹਾਂ ਔਰ ਬਾਰ-ਬਾਰ ਜਿਹੜੀ ਆਵਾਜ਼ ਵੀ ਚੱਕੀ ਜਾਂਦੀ ਸੀਗੀ, ਲੋਕਾਂ ਵੱਲੋਂ ਵੀ ਅਪੀਲ ਕੀਤੀ ਜਾਂਦੀ ਸੀ ਕਿ tipper ਜਿਹੜੇ ਆ ਨੌ ਵਜੇ ਤੋਂ ਪਹਿਲਾਂ ਆਉਂਦੇ ਆ ਉਹ ਆਉਣੇ ਨਹੀਂ ਚਾਹੀਦੇ, ਕਿਉਂਕਿ ਦੇਖੋ ਦੁਕਾਨਾਂ ਖੁੱਲੀਆਂ ਆ। ਆ ਇੱਧਰ ਦੇਖੋ ਤੁਸੀਂ ਮੈਡੀਸਨ ਦੀ ਦੁਕਾਨ ਖੁੱਲੀ ਹੈ, ਅੱਗੇ ਪਿੱਛੇ ਰੇਹੜੀਆਂ ਵੀ ਆ, ਆ ਜਿਵੇਂ ਐਂਬੂਲੈਂਸ ਵਾਲੇ ਵੀ ਆਏ ਹੋਏ ਆ। ਹੁਣ ਟਿੱਪਰਾਂ ਨੇ ਰਾਹ ਰੋਕਿਆ ਤਾਂ ਇਹ ਕੀ ਕਰਨ? ਨੌ ਵਜੇ ਤੋਂ ਪਹਿਲਾਂ tipper ਅਲਾਓ ਨਹੀਂ ਹੋਣੇ ਚਾਹੀਦੇ। ਇਹ ਲੋਕ ਸਵਾਲ ਕਰਦੇ ਆ, ਲੋਕ ਬੇਨਤੀਆਂ ਕਰਦੇ ਆ, ਪਰ ਤੁਸੀਂ ਉਹ tipper ਚਾਲਕ ਦਾ ਰਵੱਈਆ ਦੇਖਿਆ ਸੀਗਾ। ਇਹ ਰੋਡ ਕਲੀਅਰ ਹੋਏ ਨਾ, ਲਾਈਟ ਹੀ ਆ, ਲਾਈਟ ਹੀ ਆ, ਖੁੱਲ ਗਿਆ। ਵੈਸੇ tipper ਵਾਲੇ ਦੇ chalaan ਹੁੰਦੇ ਆ ਤੇ tipper ਚਾਲਕ ਜਿਹੜੇ ਉਹ ਇਸ ਗੱਲ ਦਾ ਵੀ ਗੁੱਸਾ ਕਰਦੇ ਕਿ ਬਈ ਪਿੱਛੋਂ ਛੱਡ ਦਿੱਤਾ, ਤਾਂ ਹੁਣ ਪਿੱਛੋਂ ਛੱਡਣ ਵਾਲਾ ਕਿਹੜਾ ਆਕਾ ਆ ਉਹਦਾ ਵੀ ਪਤਾ ਲੱਗਣਾ ਚਾਹੀਦਾ ਜਿਹੜਾ ਪਿੱਛੋਂ ਛੱਡਦਾ। ਜਿਹੜੇ ਰੇਤਾ ਬਜਰੀ ਖਾਂਦੇ ਆ, ਮੋਟੇ ਢਿੱਡ ਕਰਦੇ ਆ ਤੇ ਬੋਰੀਆਂ ਦੇ ਮੂੰਹ ਜਿਹੜੇ ਆ ਦਿੱਲੀ ਵੱਲ ਨੂੰ ਖੋਲੇ ਆ, ਉਹਨਾਂ ਦਾ ਵੀ ਪਤਾ ਲੱਗਣਾ ਚਾਹੀਦਾ। ਪਰ ਉਹ ਕੱਲਾ ਸਿੰਗਲ ਬੰਦਾ ਨਹੀਂ ਪਤਾ ਕਰ ਸਕਦਾ, ਉਹ ਕੱਲਾ ਇੱਕ ਅਫਸਰ ਨਹੀਂ ਪਤਾ ਕਰ ਸਕਦਾ, ਉਹਦੇ ਲਈ ਇਕਜੁੱਟਤਾ ਚਾਹੀਦੀ ਹੈ, ਸੱਚ ਦੇ ਨਾਲ ਖੜਨ ਦੀ ਟੀਮ ਚਾਹੀਦੀ ਹੈ। ਸੋ ਇਹ ਕਾਰਵਾਈ ਦੀ ਸ਼ਲਾਘਾ।